ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਬੜੇ ਬੜੇ ਦੀਵਾਨ ਸਜੇ ਹਨ, ਬੜੇ ਬੜੇ ਗੁਰਮਤਿ ਸਮਾਗਮ ਹੋ ਰਹੇ ਹਨ। ਗੁਰੂ ਕੀਆਂ ਲਾਡਲੀਆਂ ਫੌਜਾਂ, ਬੜੇ ਬੜੇ ਦਲ ਇੱਥੇ ਸਾਰੇ ਖੁੱਲ੍ਹੇ ਪੰਡਾਲਾਂ ਵਿੱਚ ਦੀਵਾਨ ਸਜਾ ਰਹੇ ਹਨ। ਸੋ ਅੱਜ ਜੋਤੀ ਸਰੂਪ ਵੀ ਤੇ ਸ਼ਹੀਦੀ ਸਥਾਨ ਤੇ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇਹ ਨੀਹਾਂ ਦੇ ਵਿੱਚ ਚਿਣੇ ਗਏ, ਤੇ ਉਸ ਸਥਾਨ ਤੇ ਵੀ ਇਹ ਕੀਰਤਨ ਪਰਸੋਂ ਕਰਕੇ ਗਏ ਆ, ਤੇ ਅੱਜ ਵੀ ਇੱਥੇ ਜੋਤੀ ਸਰੂਪ ਦੇ ਸਾਹਮਣੇ ਜੋ ਕਿ ਪਹਿਰਾ ਲੱਗਾ ਸੀ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਪੜਾਅ ਆ, ਤੇ ਨਾਲ ਸਾਡੇ ਅਤੀ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਯੂ ਐਸ ਏ ਵਾਲੇ ਸਾਡੇ ਫਰਜ਼ੰਦ ਆ, ਬੱਚੇ ਆ, ਤੇ ਬੜੇ ਪਿਆਰ ਦੇ ਨਾਲ ਇਹਨਾਂ ਨੇ ਸਾਨੂੰ ਯਾਦ ਕੀਤਾ। ਤੇ ਸਾਡੇ ਲਾਗੇ ਜੁਝਾਰ ਸਿੰਘ ਜੀ ਦਮਦਮੀ ਟਕਸਾਲ ਵਾਲੇ ਗੁਰਮੁਖ ਗੁਰਮੁਖ ਪਿਆਰੇ ਬਾਬਾ ਜੀ ਇਹ ਵੀ ਬੈਠੇ ਹਨ। ਸੋ ਸਾਰੇ ਹੀ ਦੀਵਾਨ ਬੜਾ ਸੋਹਣਾ ਰੰਭਿਆ ਸੀ, ਪੰਡਾਲ ਬੜੇ ਸੋਹਣੇ ਲੱਗੇ ਸਨ ਇਹਨਾਂ ਨੇ। ਲੇਕਿਨ ਅੱਜ ਕੁਛ ਵਰਖਾ ਸਵੇਰ ਦੀ ਜਿਉਂ ਚੱਲੀ ਅੰਮ੍ਰਿਤ ਵੇਲੇ ਤੋਂ ਤੇ ਬੜੇ ਹੀ ਸਾਰੇ ਹੀ ਪੰਡਾਲ ਭਿੱਜ ਗਏ, ਪਰ ਗੁਰੂ ਦੀ ਰਜਾ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਹੜ੍ਹ ਸਮੁੰਦਰ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਆਇਆ ਹੋਇਆ। ਸੋ ਅਸੀਂ ਵੀ ਅੱਜ ਭਿੱਜਦੇ ਭਿਜਾਉਂਦੇ ਆ, ਦਸਤਾਰਾਂ ਭਿੱਜ ਗਈਆਂ, ਚੋਲੇ ਭਿੱਜ ਗਏ, ਕੱਪੜੇ ਭਿੱਜ ਗਏ, ਅਸੀਂ ਮੱਥਾ ਟੇਕ ਕੇ ਆਂਦੇ ਤੇ ਹੁਣ ਅਸੀਂ ਬੜੀ ਵਾਹੋ ਦਾਹੀ ਦੇ ਨਾਲ ਭੱਜੇ ਆ ਰਹੇ ਸੀ ਵੀ ਚਲੋ ਜਾ ਕੇ ਇਹ ਪੜਾਅ ਤੇ ਕੀਰਤਨ ਕਰਨਾ ਹੈ। ਸੋ ਇੱਥੇ ਆਣ ਕੇ ਵੇਖਿਆ ਤੇ ਸਮਾਂ ਦੀ ਨਜ਼ਾਕਤ ਨੂੰ ਪਛਾਣਿਆ ਵੀ ਨਹੀਂ ਹੁਣ ਸਮਾਂ ਇੱਦਾਂ ਦਾ ਆ, ਪਰ ਇਸੇ ਤਰ੍ਹਾਂ ਹੁਣ ਹਾਜ਼ਰੀ ਲਾਉਣ ਲੱਗੇ ਆ। ਤੇ ਜਾਮੇ ਸ਼ਹਾਦਤ ਪੀਤੇ ਹੈ, ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਬੋਲੀਏ, ਕੁਝ ਕੁਝ ਆਖੀਏ ਵੀ ਬੜੇ ਬੜੇ ਵਧੀਆ ਸ਼ੇਰ ਤੇ ਮੋਹਿ ਮਰਨੇ ਕਾ ਚਾਉ ਹੈ, ਕਬੀਰ ਸਾਹਿਬ ਜੀ ਦਾ ਸ਼ਬਦ ਹੈ। ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਠੁਮਰੀ। ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ, ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਕਹਿੰਦੇ ਵੀ ਤੁਹਾਨੂੰ ਵਾਜਾਂ ਤਬਲਿਆਂ ਦੀ ਕੋਈ ਸਾਜ਼ਾਂ ਦੀ ਲੋੜ ਨਹੀਂ ਆ। ਤੇ ਉਹ ਗੱਲ ਠੀਕ ਹੈ ਜੀ, ਤੇ ਗਲੇ ਕਹਿਣਾ ਮੰਨਦੇ ਹੁਣ, ਗਲਾ ਆਖੇ ਲੱਗਦਾ ਹੋਵੇ ਤੇ ਫਿਰ ਗਲਾ ਤੇ ਤੁਰਦਾ ਹੀ ਆ ਨਾ, ਚਾਰ ਚੁਫੇਰੇ ਫਿਰਦਾ ਹੀ ਆ। ਆ ਮਤ ਹਰ ਪੂਛੈ ਕੌਣ ਹੈ, ਪਰ ਹਮਾਰੇ ਪਰ ਮੋਹਿ ਮਰਨੇ ਕਾ ਚਾਉ ਹੈ। ਤੇ ਬੜਾ ਸੋਹਣੇ ਸ਼ੇਰ ਆ ਕਿ ਜਾਮੇ ਸ਼ਹਾਦਤ ਪੀਤੇ ਹੈ, ਸ਼ਹੀਦ ਸਮਝਤੇ ਪੈਮਾਨਾ ਹੈ, खुश रहते कत्लगाह में कहते ये मैखाना है, खुश रहते देख कर जलाद की शमशीर को, बदल देते ਬਾਲਮ ਵਤਨ ਦੀ ਤਕਦੀਰ ਕੋ। ਕਹਿੰਦੇ ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਕੋਈ ਦੇਗਾਂ ਦੇ ਵਿੱਚ ਉਬਲੇ ਜਾਂ ਸ਼ਾਂਤੀ ਦੇ ਸੋਮੇ ਵਗ ਪੈਂਦੇ, ਜਾਂ ਚਰਬੀ ਢਲੇ ਸ਼ਹੀਦਾਂ ਦੀ ਆਸਾਂ ਦੇ ਦੀਵੇ ਜਗ ਪੈਂਦੇ, ਜਾਂ ਟੁੱਟਦੇ ਤਾਰੇ ਅੱਖੀਆਂ ਦੇ ਰੂਹਾਂ ਵਿੱਚ ਚਾਨਣ ਹੋ ਜਾਵੇ, ਜਦ ਉਸਰੇ ਕੰਧ ਮਾਸੂਮਾਂ ਦੀ ਢੱਠੀ ਹੋਈ ਕੌਮ ਖਲੋ ਜਾਵੇ। ਇੱਕ ਬਾਲਮ ਜੀ ਦੇ ਸ਼ੇਰ ਬੜੇ ਸੋਹਣੇ ਯਾਦ ਆ ਗਏ, ਫਾਰਸੀ ਦੇ ਆ। ਕਾਜ਼ੀ ਨੇ ਆਖਿਆ, ਜ਼ੋਰਾਵਰ ਸਿੰਘ ਫਤਿਹ ਸਿੰਘ ਕਚਹਿਰੀ ਵਿੱਚ ਖਲੋਤੇ ਤੇ ਈਨਾ ਮਨਾ ਰਹੇ ਆ, ਕਹਿੰਦੇ ਆ ਦੀਨ ਇਸਲਾਮ ਇਸਲਾਮ ਕਬੂਲ ਕਰ ਲਓ, ਤੇ ਬੜੇ ਲਾਲਚ ਦਿੱਤੇ ਜਾ ਰਹੇ ਹਨ। ਤੇ ਸਾਹਿਬਜ਼ਾਦਿਆਂ ਨੂੰ ਆਖਣ ਲੱਗਾ ਕਾਜ਼ੀ, ਕਹਿੰਦਾ ਵੀ ਬੱਚਿਓ ਤੁਹਾਨੂੰ ਅਸੀਂ ਕੁਝ ਕਹਿਣ ਲੱਗੇ ਆ, ਲਾਲਚ ਦੇਣ ਲੱਗੇ। ਕਹਿੰਦੇ ਤੁਹਾਨੂੰ ਅਸੀਂ ਆਹ ਕੁਝ ਕਹਿਣ ਲੱਗੇ, ਜੇ ਤੁਸੀਂ ਮੰਨ ਜਾਓ ਤੇ ਇਸਲਾਮ ਕਬੂਲ ਕਰ ਲਓ ਤੇ ਬੜੇ ਸੁੱਖ ਆਰਾਮ ਐਸ਼ੋ ਇਸ਼ਰਤ ਵਿੱਚ ਦਿੱਤੀ ਜਾਏਗੀ, ਤੁਹਾਨੂੰ ਆਰਾਮ ਦਿੱਤੇ ਜਾਣਗੇ। ਤੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਕਾਜ਼ੀ ਨੇ ਆਖਿਆ, ਗਰ ਤੂੰ ਚਾਹੇ ਜ਼ਿੰਦਗੀ, ਜੇ ਤੂੰ ਜ਼ਿੰਦਗੀ ਬੱਚੇ ਚਾਹੁੰਨਾ ਤੇ ਆ ਮੇਰੀ ਗੱਲ ਮੰਨ ਲੈ। ਕਾਜ਼ੀ ਕਹਿਣ ਲੱਗਾ, ਗਰ ਤੂ ਚਾਹੇ ਜ਼ਿੰਦਗੀ तो नबी का कलमा भर ले, भर ले खजाने दौलत से पक्के बना तू घर ले, घर ले जन्नत से हूरों से सर का ताज बन, ताज बन इस्लाम का काफिर से मोमन आज बन। ਕਹਿੰਦਾ हूरें दबाएंगी पाँव हरदम, जुल्फों से चवर करेंगी। ਜ਼ੋਰਾਵਰ ਸਿੰਘ ਦੇਖ ਜਰਾ, ਕਹਿੰਦੇ हूरें दबाएंगी पाँव हरदम, जुल्फों से चवर करेंगी, करेंगी मोहब्बत आपको, सिरताज तुमको धरेंगी, धरेंगी तले पाँव के वो हाथ अपने नरम नरम, नरम सी आवाज से जी जी कहेंगी शर्म शर्म। जोरावर सिंह मान ले, घर मजे चाहे हूर के, छोड़ दे अब धर्म बालम जे जाम चाहे अंगूर के। ਕਹਿੰਦੇ ਅੰਗੂਰੀ ਸ਼ਰਾਬ ਵੀ ਦਵਾਂਗੇ, ਬੜਾ ਕੁਛ ਦਵਾਂਗੇ, ਬੜੇ ਲਾਲਚ ਦਿੱਤੇ ਜਾ ਰਹੇ। ਤੇ ਅੱਗੋਂ ਜ਼ੋਰਾਵਰ ਸਿੰਘ ਫਤਿਹ ਸਿੰਘ ਨੇ ਛਾਤੀ ਤੇ ਹੱਥ ਮਾਰ ਕੇ ਤੇ ਕਹਿੰਦੇ ਅੱਖਾਂ ਉਤਾਂਹ ਚੱਕ ਕੇ ਆਖਿਆ, ਜੰਨਤ ਹੈ ਮੇਰੀ ਕਤਲਗਾਹ। ਕਹਿੰਦੇ ਜੰਨਤ ਹੈ। ਹਾਂ, ਸਤਿ ਸ੍ਰੀ ਅਕਾਲ। ਜ਼ੋਰਾਵਰ ਸਿੰਘ ਫਤਿਹ ਸਿੰਘ ਕਹਿੰਦੇ ਕਾਜ਼ੀ ਜਰਾ ਸੁਣ, ਕਹਿੰਦੇ ਜੰਨਤ ਹੈ ਮੇਰੀ ਕਤਲਗਾਹ ਔਰ ਸ਼ਹੀਦੀ ਜਾਮ ਹੈ, ਹੂਰ ਮੇਰੀ ਮੌਤ ਹੈ। ਹੂਰ ਹੂਰਾਂ ਜਿਹੜੀਆਂ ਤੂੰ ਪਰੀਆਂ ਦੇਂਦਾ ਨਾ, ਹੂਰ ਮੇਰੀ ਮੌਤ ਹੈ। धर्म मेरा इमाम है, मन मेरा मकान है जो गिरता नहीं तूफान से, मक्का मेरा ग्रंथ है जो प्यारा मुझे कुरान से, जालिम तेरी तलवार का मुझको जरा ना डर है, ना डर है इस खंजर का, हथेली पे रखा सर है, हथेली पे रखा सर है, मरने की चिंता नहीं, जीने को जी चाहता नहीं, छोड़ अपना धर्म बालम दीन में आना रास्ता नहीं।
क्या ਹਾਂ ਹਾਂ।
ਕਹਿੰਦੇ ਦੀਨ ਦੇ ਵਿੱਚ
ਫਤਿਹ ਪਾਵੇ, ਨਿਹਾਲ ਹੋ ਜਾਵੇ, ਮਹਾਕਾਲ ਪਾਤਸ਼ਾਹ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਕੋ ਭਾਵੇ।
ਸੱਚੇ ਪਾਤਸ਼ਾਹ ਮਿਹਰ ਕਰਨ ਜੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਪਾਵਨ ਸਥਾਨਾਂ ਤੇ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਸਾਡੀਆਂ ਹਾਜ਼ਰੀਆਂ ਲੱਗ ਗਈਆਂ ਜੀ। ਤੇ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਬੜੇ ਪਿਆਰ ਦੇ ਨਾਲ ਇਹਨਾਂ ਨੇ ਸਾਨੂੰ ਹੁਕਮ ਲਾਇਆ, ਉਦਾਸੀ ਸੰਪਰਦਾ ਤੇ ਨਾਲ ਸਾਰੇ ਉਹਨਾਂ ਦੇ ਸੇਵਕ ਸੰਗੀ ਸਾਥੀ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦੇ ਦਰਸ਼ਨ ਨਹੀਂ ਹੋਏ, ਪਤਾ ਨਹੀਂ ਆਸੇ ਪਾਸੇ ਆ ਤੇ ਅੱਛਾ, ਸੁੱਖ ਲੈ ਰਹੇ ਆ।
ਨਹੀਂ, ਉਹ ਸੁੱਖ ਲੈ ਰਹੇ ਨੇ।
ਤੇ ਸਾਡੀ ਹਾਜ਼ਰੀ ਇੰਨੀ ਪ੍ਰਵਾਨ ਕਰਿਓ। ਤੇ ਤੁਸੀਂ ਕਿਹਾ ਵੀ ਕੁਛ ਨਾ ਕੁਛ ਸੁਣਾ ਜਾਓ, ਤੇ ਅਸੀਂ ਆਪ ਜੀ ਨੂੰ ਕੁਛ ਸੁਣਾ ਤਾਂ ਹਾਜ਼ਰੀ ਲੱਗ ਗਈ। ਸੱਚੇ ਪਾਤਸ਼ਾਹ ਮਿਹਰਾਂ ਕਰਨ, ਚੜ੍ਹਦੀ ਕਲਾ ਬਖਸ਼ੇ, ਕਰ ਹਰ ਮੈਦਾਨ ਫਤਿਹ, ਖੁਸ਼ੀਆਂ ਖੇੜੇ ਜੀ, ਆਨੰਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਹ
ਕਾਲੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਕਰੇ ਭਾਵੇਂ ਨਿਹਾਲ।